ਕੀ ਮਾਹੌਲ ਹੁੰਦੇ ਸੀਗੇ ਉਦੋਂ ਨਾ, ਸਾਰੇ ਇਕੱਠੇ ਬੈਠ ਕੇ ਸਾਰਿਆਂ ਦੀ ਨਿਗਾਹ ਇੱਕ ਇੱਕ ਬੰਦੇ ਵੱਲ ਹੋਣੀ ਜਿਹਨੇ ਸਾਰਾ ਮਾਹੌਲ ਬੰਨ੍ਹ ਕੇ ਰੱਖਿਆ ਹੋਇਆ ਵਾ। ਅੱਜ ਕੱਲ੍ਹ ਦੇ ਟਾਈਮ 'ਚ ਤਾਂ ਚਾਰ ਬੰਦੇ ਕਿਤੇ ਹੋਰ ਪਾਸੇ ਬੈਠੇ ਆ, ਆਪਦਾ ਗੋਲ ਟੇਬਲ ਲਵਾਈ, ਕਈ ਹੋਰ ਪਾਸੇ ਬੈਠੇ ਆ, ਆਪਦਾ ਟੈਟ ਹੋ ਕੇ ਆ ਜਾਂਦੇ ਆ, ਖੌਰੂ ਪਾ ਲੈਂਦੇ ਆ, ਚਲੇ ਜਾਂਦੇ ਆ, ਪਰ ਉਸ ਚੀਜ਼ ਦਾ ਮਜ਼ਾ ਨਹੀਂ। ਮੈਂ ਇੱਕ ਚੀਜ਼ ਵੇਖੀ ਪੁਰਾਣੀਆਂ ਵੀਡੀਓਜ਼ ਦੇ ਵਿੱਚ, ਜੇ ਉਹ ਸ਼ਰਾਬ ਵੀ ਪੀਂਦੇ ਸੀ ਤਾਂ ਜਿੰਨੀ ਕੁ ਉਹਨਾਂ ਨੂੰ ਹੈ ਨਾ, ਮਤਲਬ ਕਿਸੇ ਨੂੰ ਉਹ ਆਪਣੇ ਆਰਟਿਸਟ ਨੂੰ ਤੰਗ ਨਹੀਂ ਸੀ ਕਰਦੇ, ਉਹ ਆਪਦੇ ਮਾਹੌਲ 'ਚ ਰਹਿੰਦੇ ਸੀਗੇ, ਆਪਦਾ ਬੈਠ ਕੇ ਵੇਖ ਰਹੇ ਨੇ ਧਿਆਨ ਨਾਲ, ਆਪਦਾ ਪੀ ਕੇ ਜੇ ਕਰਨਾ ਜੋ ਕਰਨਾ ਉਹਦਾ ਥੱਲੇ। ਹੋ ਸਕਦਾ ਹੋਰ ਵੀ ਵੀਡੀਓ ਹੋਣ ਜਿਹੜੀਆਂ ਮੈਂ ਨਾ ਦੇਖੀਆਂ ਹੋਣ, ਪਰ ਜਿੰਨਾ ਕੁ ਮੈਂ ਦੇਖਿਆ ਕਿ ਉਹ ਆਰਟਿਸਟ ਦੀ ਇੱਕ ਰਿਸਪੈਕਟ ਸੀਗੀ ਅਤੇ ਬਾਕੀ ਆਪਦਾ ਇੰਜੋਏ ਵੀ ਕਰਦੇ ਸੀ ਨਾ ਸਾਰੇ ਰਲ ਮਿਲ ਕੇ। ਕਿਸੇ ਆਪਦੀ ਇੰਜੋਏਮੈਂਟ ਦੇ ਨਾਲ ਜੇ ਕਿਸੇ ਨੂੰ ਦੁੱਖ ਹੁੰਦਾ ਤਾਂ ਉਹ ਚੀਜ਼ ਗਲਤ ਹੁੰਦੀ ਹੈ ਨਾ। ਕਈ ਬੰਦਾ ਕਹਿ ਦਿੰਦੇ ਆ, ਹੁਣ ਮੇਰੀ ਆਦਤ ਇਹ ਥੋੜ੍ਹੀ ਜਿਹੀ ਹੈਗੀ ਆ, ਮੈਂ ਇਸੇ ਕਰਕੇ ਵੀਡੀਓ ਸਟਾਰਟ ਕੀਤੀਆਂ ਸੀਗੀਆਂ ਕਿ ਮੇਰੇ ਆਪਦੇ ਥੋੜ੍ਹੀ ਜਿਹੀ ਓਪੀਨੀਅਨ ਜ਼ਿਆਦਾ ਰਹਿੰਦੇ ਆ ਅਤੇ ਮੈਨੂੰ ਐਂ ਹੁੰਦਾ ਵੀ ਇੱਦਾਂ ਕਰਕੇ ਮੈਂ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲੈਂਦਾ। ਅਤੇ ਕਈ ਬੰਦਿਆਂ ਨੂੰ ਇਹ ਲੱਗਦਾ ਹੁੰਦਾ ਕਿ ਮੈਂ ਇਹ ਜਿਹੜੀ ਚੀਜ਼ ਕਰ ਰਿਹਾ ਆਪਦੇ 'ਤੇ ਹੀ ਕਰ ਰਿਹਾ, ਜੇ ਮੈਂ ਦਾਰੂ ਪੀ ਰਿਹਾ ਤਾਂ ਮੈਂ ਆਪਦੇ ਨਾਲ ਧੱਕਾ ਕਰ ਰਿਹਾ, ਮੈਂ ਆਪਦੇ ਘਰਦਿਆਂ ਨੂੰ ਕੁਛ ਨਹੀਂ ਕਹਿ ਰਿਹਾ ਜਾਂ ਆਪਦੀ ਘਰ ਵਾਲੀ ਨੂੰ ਕੁਛ ਨਹੀਂ ਕਹਿ ਰਿਹਾ ਜਾਂ ਆਪਦੇ ਬੱਚਿਆਂ ਨੂੰ ਕੁਛ ਨਹੀਂ ਕਹਿ ਰਿਹਾ। ਪਰ ਉਹ ਚੀਜ਼ ਦਾ ਜਿਹੜਾ ਅਸਰ ਆ ਜੇ ਬਾਕੀਆਂ 'ਤੇ ਪੈ ਰਿਹਾ ਤਾਂ ਉਹ ਧੱਕਾ ਤੁਸੀਂ ਉਹਨਾਂ ਨਾਲ ਵੀ ਕਰ ਰਹੇ ਹੋ, ਤੁਸੀਂ ਜਿਨ੍ਹਾਂ ਨਾਲ ਰਹਿਣਾ। ਹੁਣ ਮੈਂ ਇੱਕ ਗੱਲ ਹੋਰ ਕਹਿੰਦਾ, ਤੁਸੀਂ ਚਾਹੇ ਉਹਨਾਂ ਦੇ ਕੋਲ ਵੀ ਨਹੀਂ ਰਹਿੰਦੇ, ਤੁਸੀਂ ਕਿਤੇ ਦੂਰ ਰਹਿੰਦੇ ਹੋ, ਪਰ ਜੇ ਤੁਸੀਂ ਇਹ ਚੀਜ਼ ਕਰ ਰਹੇ ਹੋ ਹੈ ਨਾ, ਕੋਈ ਦਾਰੂ ਵਗੈਰਾ ਇੰਨੀ ਹੱਦ ਤੋਂ ਵੱਧ ਪੀਂਦੇ ਹੋ, ਤੁਹਾਡੀ ਇੱਕ ਆਦਤ ਆ, ਉਹਨਾਂ ਦੀ ਸੁਤਾ ਜੇ ਤੁਹਾਡੇ ਵਿੱਚ ਰਹਿੰਦੀ ਆ, ਤੁਹਾਡੀ ਮਾਂ ਵਾ, ਜੇ ਉਹ ਰੋਜ਼ ਇਹ ਸੋਚ ਕੇ ਪੈਂਦੀ ਆ ਵੀ ਪਤਾ ਨਹੀਂ ਮੇਰਾ ਮੁੰਡਾ, ਹੁਣ ਉਹਨੂੰ ਟੈਨਸ਼ਨ ਵੀ ਆ ਕਿ ਮੈਂ ਫੋਨ ਕਰਕੇ ਪੁੱਛਣਾ ਵੀ ਪੁੱਤ ਤੂੰ ਠੀਕ ਆ, ਉਹਨੂੰ ਇਹ ਵੀ ਪਤਾ ਉਹਨੇ ਚੱਕਣਾ ਨਹੀਂ, ਉਹਨੇ ਸਵੇਰੇ ਉੱਠ ਕੇ ਲਾਉਣਾ ਵੀ ਪੁੱਤ ਤੂੰ ਠੀਕ ਆ। ਜੇ ਉਹਦਾ ਧਿਆਨ ਹੀ ਸਾਰਾ ਤੁਹਾਡੇ 'ਚ ਆ ਤਾਂ ਉਹ ਤੁਹਾਡੇ ਤੋਂ ਕਿਉਂ ਨਹੀਂ ਦੁਖੀ ਗੀ? ਤੁਸੀਂ ਆਪਦੇ ਆਪ ਨੂੰ ਤਕਲੀਫ ਨਹੀਂ ਦੇ ਰਹੇ ਹੋ, ਤੁਸੀਂ ਉਹਨਾਂ ਨੂੰ ਤਕਲੀਫ ਦਿੰਦੇ ਹੋ। ਇਹ ਜਿਹੜੀਆਂ ਚੀਜ਼ਾਂ ਨੇ ਨਾ ਜਿਹਦੇ ਨਾਲ ਦੂਸਰਿਆਂ ਨੂੰ ਤਕਲੀਫ ਹੋਵੇ, ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਕਿ ਜਿਹੜੀ ਤੁਸੀਂ ਕਹਿ ਦੋ ਕਿ ਮੈਂ ਸਿਰਫ ਆਪਦੇ ਆਪ ਨੂੰ ਤਕਲੀਫ ਦਿੰਦਾ। ਜੇ ਤੁਸੀਂ ਕਹਿੰਦੇ ਹੋ ਕਿ ਮੇਰਾ ਦਿਲ ਟੁੱਟਿਆ ਅਤੇ ਮੈਂ ਕਮਰੇ 'ਚੋਂ ਬਾਹਰ ਨਹੀਂ ਨਿਕਲ ਰਿਹਾ, ਮੇਰੀ ਪ੍ਰੋਬਲਮ ਆ ਅਤੇ ਮੈਂ ਆਪਦੇ ਆਪ ਨੂੰ ਜਿੰਨਾ ਮਰਜ਼ੀ ਦੁਖੀ ਕਰਾਂ, ਮੈਂ ਚਾਹੇ ਆਪਦੇ ਕੱਟ ਲਾ ਲਾਂ, ਹੈ ਨਾ, ਮੈਂ ਕਿਸੇ ਹੋਰ ਨੂੰ ਕੁਛ ਨਹੀਂ ਕਹਿੰਦਾ, ਭਰਾਵਾ ਤੂੰ ਸਾਰਾ ਕੁਛ ਹੀ ਕਰ ਰਿਹਾ ਵਾ। ਜੇ ਤੂੰ ਨਹੀਂ ਮੰਨ ਰਿਹਾ ਤਾਂ ਇਹਦਾ ਮਤਲਬ ਇਹ ਨਹੀਂ ਕਿ ਇਹ ਚੀਜ਼ਾਂ ਹੋ ਨਹੀਂ ਰਹੀਆਂ ਗੀਆਂ। ਤੇਰੀ ਫਿਕਰ ਆ ਤੇਰੇ ਘਰਦਿਆਂ ਨੂੰ ਜਿਨ੍ਹਾਂ ਨੇ ਤੈਨੂੰ ਪਾਲਿਆ ਵਾ। ਜੇ ਤੂੰ ਕਮਰੇ 'ਚੋਂ ਨਹੀਂ ਨਿਕਲ ਰਿਹਾ, ਤੂੰ ਆਪਦਾ ਫਿਊਚਰ 'ਤੇ ਫੁੱਲ ਸਟਾਪ ਲਾ ਰਿਹਾ ਵਾ, ਤੂੰ ਆਪਦੇ ਆਪ ਨੂੰ ਖਤਮ ਕਰਨ ਬਾਰੇ ਕਹਿ ਰਿਹਾ ਵਾ, ਹੋਰ ਕੀ ਇਸ ਦਾ ਮਤਲਬ ਕੱਢਿਆ ਜਾਵੇ?
ਇਸ ਕਰਕੇ ਇਹ ਗੱਲ ਕਹਿ ਦੇਣਾ ਕਿ ਮੈਂ ਤਾਂ ਸਿਰਫ ਆਪਦੇ ਆਪ ਨੂੰ ਤਕਲੀਫ ਦਿੰਦਾ ਅਤੇ ਹੋਰ ਕਿਸੇ ਨੂੰ ਕੁਛ ਨਹੀਂ ਕਹਿ ਰਿਹਾ, ਅਤੇ ਬਹੁਤ ਵੱਡੀ ਬੇਵਕੂਫੀ ਆ ਕਹਿਣ ਵਾਲੇ ਦੀ, ਕਿਹਨੂੰ ਮੂਰਖ ਬਣਾ ਰਿਹਾ ਉਹ। ਤਾਂ ਕਰਕੇ ਇਹ ਗੱਲ ਮੈਂ ਇੰਜੋਇਮੈਂਟ ਤੋਂ ਸ਼ੁਰੂ ਕੀਤੀ ਸੀ ਕਿ ਇੰਜੋਇਮੈਂਟ ਵੀ ਤੁਸੀਂ ਆਪਦਾ ਕਰੋ ਜਿਹਦੇ ਨਾਲ ਦੂਸਰੇ ਨੂੰ ਤਕਲੀਫ ਨਾ ਹੋਵੇ। ਅੱਜ ਕੱਲ੍ਹ ਆਪਾਂ ਦੇਖਦੇ ਆਪਣੇ ਪੰਜਾਬੀਆਂ ਦੀ ਬਹੁਤ ਗਲਤ ਗੱਲ ਆ ਚੁੱਕੀ ਆ ਕਿ ਕਿਤੇ ਪਬਲਿਕ ਦੇ ਵਿੱਚ ਕੋਈ ਆਪਾਂ ਕੋਈ ਇੱਦਾਂ ਦੀ ਸ਼ਾਊਟਿੰਗ ਕਰ ਰਹੇ ਹਾਂ ਜਾਂ ਹੂਟਿੰਗ ਕਰ ਰਹੇ ਹਾਂ, ਠੀਕ ਆ, ਕਿ ਕਿਸੇ ਹੋਰ ਬੰਦੇ ਨੂੰ ਨਹੀਂ ਪਸੰਦ ਆਉਂਦੀਆਂ ਚੀਜ਼ਾਂ, ਕੋਈ ਆ ਬਹੁਤ ਬਹਾਦਰੀ ਵਾਲੀਆਂ ਗੱਲਾਂ ਨਹੀਂ ਗੀਆਂ। ਆਪਾਂ ਹਰ ਉਹ ਚੀਜ਼ ਮਾੜੀ ਚੀਜ਼ ਨੂੰ ਪ੍ਰਾਊਡ ਕਰਤਾ ਜਿਹੜੀ ਚੀਜ਼ ਇੱਕ ਲੋਜਿਕ ਤੋਂ ਗਲਤ ਆ, ਇੱਕ ਕਾਮਨ ਸੈਂਸ ਤੋਂ ਗਲਤ ਆ, ਆਪਾਂ ਉਹ ਚੀਜ਼ ਨੂੰ ਪ੍ਰਾਊਡ ਬਣਾਈ ਬੈਠੇ ਹਾਂ ਕਿ ਜਿਹੜੀ ਕੋਈ ਫਾਲਤੂ ਦੀ ਚੀਜ਼ ਹੋਰ ਕੋਈ ਨਹੀਂ ਕਰ ਰਿਹਾ, ਅਸੀਂ ਕਰਤੀ ਤਾਂ ਅਸੀਂ ਬਹੁਤ ਪ੍ਰਾਊਡ ਹਾਂ ਕਿ ਉਹ ਹੋਰ ਨਹੀਂ ਕਰ ਸਕਿਆ, ਅਸੀਂ ਕਰ ਰਿਹਾ। ਕਿਉਂਕਿ ਤਾਂ ਨਹੀਂ ਕਰ ਰਿਹਾ ਕਿਉਂਕਿ ਉਹ ਫਾਲਤੂ ਦੀ ਚੀਜ਼ ਆ, ਉਹ ਗਲਤ ਚੀਜ਼ ਆ। ਹੋਰ ਕਮਿਊਨਿਟੀਜ਼ ਆਪਾਂ ਨੂੰ ਦੇਖਦੀਆਂ ਨੇ, ਹੈ ਨਾ, ਅਤੇ ਆਪਣਾ ਤੁਸੀਂ ਦੇਖ ਹੀ ਰਹੇ ਹੋ, ਜਿਹੜੀ ਮੈਂ ਗੱਲ ਕਹਿਣ ਦੀ ਕੋਸ਼ਿਸ਼ ਕਰ ਰਿਹਾ ਤੁਹਾਨੂੰ ਸਾਰਿਆਂ ਨੂੰ ਸਮਝ ਆ ਹੀ ਚੁੱਕੀ ਆ। ਥੋੜ੍ਹੇ ਦਿਨ ਪਹਿਲਾਂ ਵੀ ਮੇਰੀ ਇਸ ਗੱਲ 'ਤੇ ਡਿਸਕਸ਼ਨ ਹੋ ਚੁੱਕੀ ਆ ਆਪਦੇ ਦੋਸਤ ਕੁਝ ਦੋਸਤਾਂ ਦੇ ਨਾਲ ਕਿ ਆਪਣੇ ਪੰਜਾਬੀਆਂ 'ਚ ਬਹੁਤ ਵੱਡੀ ਕਮੀ ਆ ਗਈ ਹੈ ਕਿ ਅਸੀਂ ਗਲਤ ਚੀਜ਼ਾਂ ਨੂੰ ਪ੍ਰਾਊਡਲੀ ਲੈ ਜਾਂਦੇ ਹਾਂ। ਅਸੀਂ ਕੋਈ ਚੰਗਾ ਕੰਮ ਕੀਤਾ ਅਸੀਂ ਉਸ ਲਈ ਪ੍ਰਾਊਡ ਨਹੀਂ ਹੁੰਦੇ, ਅਸੀਂ ਕੋਈ ਪੁੱਠਾ ਸਿੱਧਾ ਕੰਮ ਕਰਦੇ ਹਾਂ ਅਤੇ ਅਸੀਂ ਉਸ ਨੂੰ ਬੜਾ ਪ੍ਰਾਊਡਲੀ ਕਹਿੰਦੇ ਹਾਂ ਕਿ ਹਾਂਜੀ ਅਸੀਂ ਇਹ ਕਰ ਰਹੇ ਹਾਂ। ਅਸੀਂ ਵੱਡੇ ਪੈਗ ਲਾਉਣ ਨੂੰ ਪ੍ਰਾਊਡ ਦੱਸਦੇ ਹਾਂ, ਅਸੀਂ ਸਟਾਂਗ ਫੀਮ ਖਾਣ ਨੂੰ ਪ੍ਰਾਊਡ ਦੱਸਦੇ ਹਾਂ ਅਤੇ ਉਹਨੂੰ ਨਾਲ ਐਪਰੀਸ਼ੀਏਸ਼ਨ ਵੀ ਮਿਲਦੀ ਹੈ। ਕੋਈ ਵੀ ਚੀਜ਼ ਤੁਸੀਂ ਕਰਦੇ ਹੋ ਨਾ, ਜੇ ਉਹ ਗਲਤ ਆ ਤਾਂ ਇੱਕ ਚੀਜ਼ ਨਾ ਦੇਖੋ, ਜੇ ਤੁਸੀਂ ਪੈਗ ਲਾ ਰਹੇ ਹੋ, ਲਾਓ ਜੀ ਸਦਕੇ ਲਾਓ, ਖੁਸ਼ੀ 'ਚ ਲਾ ਰਹੇ ਹੋ, ਗਮੀ 'ਚ ਲਾ ਰਹੇ ਹੋ, ਤੁਸੀਂ ਲਾ ਰਹੇ ਹੋ, ਬਟ ਜੇ ਤੁਹਾਡੇ ਬੈਕ ਇਨ ਦਾ ਮਾਈਂਡ ਇਹ ਚੀਜ਼ ਨਹੀਂ ਗੀ ਨਾ, ਇੱਕ ਬੇਸਿਕ ਉਹ ਚੀਜ਼ ਤੁਹਾਡੇ ਖਤਮ ਹੋ ਚੁੱਕੀ ਹੈ ਕਿ ਇਹ ਗਲਤ ਚੀਜ਼ ਨਹੀਂ ਗੀ ਜਿਹੜੀ ਤੁਸੀਂ ਕਰ ਰਹੇ ਹੋ, ਤਾਂ ਫਿਰ ਬਹੁਤ ਹੀ ਬੈਡ ਸਾਈਨਸ ਨੇ ਇਹ। ਇਸ ਦਾ ਇੱਕ ਵੱਡਾ ਕਾਰਨ ਹੈ ਐਪਰੀਸੀਏਸ਼ਨਸ। ਐਪਰੀਸੀਏਸ਼ਨਸ ਨਹੀਂ ਕਹਿ ਸਕਦੇ, ਉਹ ਕਹਿੰਦੇ ਨਹੀਂ ਹੁੰਦੇ, ਇੱਕ ਲੀਗਲ ਵਰਡ ਵੀ ਆ, ਮੈਨੂੰ ਹੁਣ ਮੌਕੇ 'ਤੇ ਯਾਦ ਨਹੀਂ ਆ ਰਿਹਾ, ਕਿ ਜੇ ਤੁਸੀਂ ਉਸ ਚੀਜ਼ ਨੂੰ ਰੋਕਣਾ, ਜਿਵੇਂ ਕਹਿ ਦਿੰਦੇ ਨੇ ਕਿ ਸੁਸਾਇਟੀ ਦਾ ਫਰਜ਼ ਹੈ ਕਿਸੇ ਗਲਤ ਚੀਜ਼ ਨੂੰ ਹੋਣ ਤੋਂ ਰੋਕਣਾ, ਇਹ ਨਹੀਂ ਗਾ ਵੀ ਉਹਦਾ ਦਿਲ ਕਰ ਰਿਹਾ ਤਾਂ ਉਹ ਕਰਨ ਦਿਓ। ਆਪਣੇ ਯਾਰਾਂ ਦੋਸਤਾਂ ਦਾ, ਭੈਣ ਭਰਾਵਾਂ ਦਾ, ਮਾਂ ਪਿਓ ਦਾ ਫਰਜ਼ ਹੁੰਦਾ ਜੇ ਕੋਈ ਬੰਦਾ ਗਲਤ ਚੀਜ਼ ਕਰ ਰਿਹਾ ਤਾਂ ਉਹਨੂੰ ਉਸ ਚੀਜ਼ ਤੋਂ ਰੋਕਣਾ। ਹੁਣ ਜੇ ਉਹਨੂੰ ਉਸ ਚੀਜ਼ 'ਚ ਗੁੱਸਾ ਲੱਗ ਰਿਹਾ ਵਾ ਤਾਂ ਆਪਾਂ ਕਹਿ ਦਈਏ ਕਿ ਨਹੀਂ ਨਹੀਂ ਵੀ ਉਹਦਾ ਹੌਸਲਾ, ਜਾਂ ਤਾਂ ਕਹਿ ਦਿਓ ਵੀ ਅੱਜ ਆਪਾਂ ਉਹਨੂੰ ਹੌਸਲਾ ਦੇ ਰਹੇ ਹਾਂ, ਕੱਲ੍ਹ ਉੱਠ ਕੇ ਉਹਨੂੰ ਰੀਅਲਾਈਜ਼ ਹੋ ਜਾਊਗਾ ਹਾਂ ਯਾਰ ਵੀ ਆਹ ਗੱਲ ਹੋਈ ਸੀਗੀ। ਹੁਣ ਜਿਹਦੀ ਆਦਤ ਹੀ ਬਣ ਚੁੱਕੀ ਆ ਵੀ ਜੋ ਮਰਜ਼ੀ ਬੋਲੀ ਜਾਓ, ਉਹਦੇ ਕਹਿਣ ਦਾ ਮਤਲਬ ਤਾਂ ਇਹ ਹੋ ਗਿਆ ਵੀ ਤੁਸੀਂ ਕੁੱਤੇ ਭੌਂਕੀ ਜਾਓ। ਜੇ ਤੁਹਾਡੀ ਗੱਲ ਦਾ ਕਿਸੇ 'ਤੇ ਅਸਰ ਨਹੀਂ ਹੋ ਰਿਹਾ ਤਾਂ ਉਹਦਾ ਮਤਲਬ ਇਹ ਹੈ ਕਿ ਤੁਸੀਂ ਕੁੱਤੇ ਭੌਂਕੀ ਜਾਓ।
ਤੁਹਾਨੂੰ ਹਮਦਰਦੀ ਜਦੋਂ ਬੰਦਾ ਕੋਈ ਸਾਹਮਣੇ ਵਾਲਾ ਸਮਝਾ ਕੇ ਹਾਰ ਚੁੱਕਿਆ ਹੁੰਦਾ, ਥੱਕ ਚੁੱਕਿਆ ਹੁੰਦਾ, ਹੱਥ ਖੜ੍ਹੇ ਕਰ ਚੁੱਕਿਆ ਹੁੰਦਾ, ਫਿਰ ਉਹ ਚੀਜ਼ਾਂ ਕਰਦਾ ਕਿ ਫਿਰ ਉਹ ਤੁਹਾਨੂੰ ਹਾਲ ਚਾਲ ਪੁੱਛਣ ਤੋਂ ਵੀ ਜਾਂਦਾ। ਇਹ ਚੀਜ਼ਾਂ ਤੁਹਾਡੇ ਨਾਲ ਹੋਈਆਂ ਨਹੀਂ ਗੀਆਂ, ਤੁਸੀਂ ਆਪ ਆਪਦੇ ਨਾਲ ਕਰਵਾਈਆਂ ਨੇ। ਤੁਸੀਂ ਜਿਹੜੀ ਸਟੇਜ 'ਤੇ ਆਏ ਹੋ, ਚਲੋ ਆਪਾਂ ਮੰਨ ਲੈਂਦੇ ਹਾਂ ਆਪਾਂ ਨੂੰ ਸੌ ਦੁੱਖ ਆ, ਠੀਕ ਆ, ਆਪਾਂ ਉਹਨਾਂ ਚੀਜ਼ਾਂ ਕਰਕੇ ਸਟੇਜ 'ਤੇ ਆ ਚੁੱਕੇ ਹਾਂ ਕਿ ਮੇਰੇ ਮੇਰੇ ਘਰ ਦੇ ਵੀ ਮੇਰੇ ਤੋਂ ਦੁਖੀ ਆ, ਪਰ ਉਹ ਚੀਜ਼ਾਂ ਹੋ ਚੁੱਕੀਆਂ ਨੇ। ਜਿਹੜੀ ਤੁਸੀਂ ਚੀਜ਼ ਕਰ ਰਹੇ ਹੋ, ਇਹ ਚੀਜ਼ ਦਾ ਤੁਹਾਡੇ ਕੰਟਰੋਲ ਹੈ। ਜੇ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਕਿਸੇ ਨੂੰ ਕਹਿ ਦਿਓ ਭਰਾਵਾ ਮੇਰੀ ਹੈਲਪ ਕਰ ਦਿਓ, ਆਪਦੇ ਘਰਦਿਆਂ ਨੂੰ ਕਹਿ ਦਿਓ, ਤੁਹਾਡੀ ਜ਼ਰੂਰ ਹੈਲਪ ਕਰਨਗੇ ਵੀ ਮੈਂ ਇਹ ਚੀਜ਼ ਛੱਡਣੀ ਚਾਹੁੰਦਾ। ਮੇਰੇ ਨਾਲ ਬਹੁਤ ਚੀਜ਼ਾਂ ਸੀਗੀਆਂ ਜਿਹੜੀਆਂ ਮੈਂ ਸ਼ੇਅਰ ਕਰ ਲੈਂਦਾ ਹੁੰਦਾ ਕਿ ਬਈ ਇਹ ਚੀਜ਼ ਮੇਰੇ ਨਾਲ ਹੋ ਰਹੀ ਆ, ਗਲਤ ਹੋ ਰਹੀ ਆ, ਮੈਂ ਕੰਟਰੋਲ ਕਰਨੀ ਹੈ, ਹੈ ਨਾ। ਤੁਹਾਨੂੰ ਕੋਈ ਨਾ ਕੋਈ ਬੰਦਾ ਜ਼ਰੂਰ ਮਿਲ ਜੂਗਾ। ਪਰ ਜੇ ਤੁਸੀਂ ਬੰਦੇ ਹੀ ਉਹ ਲੱਭਣ ਜਾ ਰਹੇ ਹੋ ਕਿ ਜਿਹੜੇ ਤੁਹਾਡੀ ਗਲਤ ਚੀਜ਼ ਨੂੰ ਗਲਤ ਨਾ ਕਹਿਣ, ਤਾਂ ਫਿਰ ਤਾਂ ਉਹ ਚੀਜ਼ ਤੁਸੀਂ ਕ- ਕਦੇ ਬੰਦ ਕਰੋਗੇ ਹੀ ਨਹੀਂ। ਤੁਹਾਨੂੰ ਦਸਾਂ 'ਚੋਂ ਇੱਕ ਬੰਦਾ ਜੇ ਮਿਲ ਗਿਆ ਤਾਂ ਤੁਸੀਂ ਕਹਿ ਦੇਣਾ ਬਾਕੀ ਨਾ ਉਹ ਤਾਂ ਗਲਤ ਹੈ, ਇੱਕ ਬੰਦੇ ਨੇ ਤਾਂ ਕਿਹਾ ਹਾਂਜੀ ਬਈ ਮੈਂ ਫਿਰ ਸਹੀ ਹਾਂ। ਬੰਦਾ ਆਪਦੇ ਆਪ ਨੂੰ ਕਦੋਂ ਗਲਤ ਕਹਿੰਦਾ ਹੁੰਦਾ? ਆਪਾਂ ਤਾਂ ਆਪਦੇ ਆਪ ਨੂੰ ਸਹੀ ਵੀ ਮੰਨਦੇ ਹਾਂ। ਤੁਸੀਂ ਉਹ ਬੰਦੇ ਲੱਭੋ। ਇਹ ਵੀ ਨਹੀਂ ਮੈਂ ਕਹਿ ਰਿਹਾ ਕਿਉਂਕਿ ਦੁਨੀਆ ਸਾਰੀ ਸਿਆਣੀ ਨਹੀਂ, ਇੱਕ ਨੈਗੇਟਿਵ ਸੈਂਸ 'ਚ ਵੀ ਹੁਣ ਮੈਂ ਇੱਕ ਕਹਿਣੀ ਚਾਹ ਰਿਹਾ ਗੱਲ ਵੀ ਦੁਨੀਆ ਸਾਰੀ ਸਿਆਣੀ ਵੀ ਬਣ ਜਾਂਦੀ ਹੁੰਦੀ ਆ, ਸਾਰਾ ਮੈਨੂੰ ਹੀ ਪਤਾ, ਉਹ ਬੰਦਿਆਂ ਦੀ ਵੀ ਨਹੀਂ ਆਪਾਂ ਗੱਲ ਸੁਣਨੀ, ਠੀਕ ਆ ਨਾ। ਅਤੇ ਪਰ ਜੇ ਤੁਹਾਡੇ ਕੋਈ ਭਲੇ ਲਈ ਕੋਈ ਗੱਲ ਕਹਿ ਰਿਹਾ ਤਾਂ ਇੰਨੀ ਕੁ ਅਕਲ ਤਾਂ ਤੁਹਾਨੂੰ ਵੀ ਹੋਣੀ ਚਾਹੀਦੀ ਆ ਵੀ ਇਹਨੇ ਕੋਈ ਗੱਲ ਕਹੀ ਆ ਤਾਂ ਮੇਰੇ ਭਲੇ ਲਈ ਕਹੀ ਆ। ਅਤੇ ਕੋਸ਼ਿਸ਼ ਕਰਿਆ ਕਰੋ ਉਹੋ ਜਿਹੇ ਬੰਦੇ ਦੀ ਸੁਣ ਲਿਆ ਕਰੋ, ਮੰਨ ਲਿਆ ਕਰੋ। ਹਰ ਚੀਜ਼ ਹਰ ਚੀਜ਼ ਆਪਣੇ ਸੋਚਣ ਨਾਲ ਸਹੀ ਨਹੀਂ ਹੁੰਦੀ, ਕਈ ਵਾਰ ਕਿਸੇ ਦੇ ਮੰਨਣ ਨਾਲ ਵੀ ਸਹੀ ਹੋ ਜਾਂਦੀ ਹੈ। ਹੁਣ ਮੇਰਾ ਦਿਮਾਗ ਉਸ ਚੀਜ਼ ਨੂੰ ਨਹੀਂ ਹੈ ਨਾ ਮੰਨ ਰਿਹਾ ਅਤੇ ਕਿਸੇ ਨੇ ਆਪਾਂ ਨੂੰ ਕੋਈ ਤਰੀਕਾ ਦੱਸਤਾ ਕਿ ਤੂੰ ਇੱਦਾਂ ਕਰਕੇ ਇਹ ਚੀਜ਼ ਕਰ ਸਕਦਾ, ਤਾਂ ਘੱਟੋ ਘੱਟ ਕੋਸ਼ਿਸ਼ ਤਾਂ ਕਰੋ। ਹੁਣ ਮੰਨ ਲਓ ਜੇ ਤੁਸੀਂ ਕੋਸ਼ਿਸ਼ ਕੀਤੀ ਆ ਤਾਂ ਬਾਕੀ ਤੁਹਾਡੇ ਘਰ ਦੇ ਵੀ ਇਹ ਗੱਲ ਕਹਿਣਗੇ, ਹਾਂ ਬਈ ਯਾਰ ਮੁੰਡਾ ਕੋਸ਼ਿਸ਼ ਕਰ ਰਿਹਾ ਵਾ, ਸੁਧਰ ਰਿਹਾ ਵਾ। ਕਦੇ ਸੁਣਿਆ ਤੁਸੀਂ ਵੀ ਤੁਸੀਂ ਕੋਸ਼ਿਸ਼ ਕਰ ਰਹੇ ਹੋ ਤਾਂ ਤੁਹਾਡੀਆਂ ਤੁਹਾਨੂੰ ਫਿਰ ਵੀ ਨਾ ਕੋਈ ਸਪੋਰਟ ਮਿਲੇ? ਇਹ ਹੋ ਹੀ ਨਹੀਂ ਸਕਦਾ। ਤੁਹਾਡੀ ਕੋਸ਼ਿਸ਼ ਦੇ ਨਾਲ ਤੁਹਾਨੂੰ ਸਾਰੀ ਸਪੋਰਟ ਮਿਲੂਗੀ। ਇਸ ਕਰਕੇ ਚਾਹੇ ਜਿਹੜੇ ਮੇਰੇ ਵੀਰ ਗਲਤ ਰਾਹਾਂ 'ਤੇ ਚਲੇ ਗਏ ਨੇ, ਠੀਕ ਆ, ਜਿਹੜੀਆਂ ਚੀਜ਼ਾਂ ਕਰਕੇ ਇਹ ਚੀਜ਼ਾਂ ਤੁਸੀਂ ਸ਼ੁਰੂ ਕੀਤੀਆਂ ਸੀ ਉਹ ਹੋ ਚੁੱਕੀਆਂ ਨੇ। ਹੁਣ ਦਾ ਜਿਹੜਾ ਠੀਕ ਆ, ਇਹ ਦਰਦ ਬਹੁਤ ਭੈੜੇ ਹੁੰਦੇ ਆ, ਇਹ ਚੀਜ਼ਾਂ ਨੂੰ ਥੋੜ੍ਹਾ ਹੌਸਲਾ ਦਿੰਦੀ ਆ। ਪਰ ਦੇਖੋ ਜਿੱਦਣ ਤੁਸੀਂ ਚਲੇ ਗਏ, ਕਿਉਂਕਿ ਬੁਲਾਵੇ ਦਾ ਕੋਈ ਪਤਾ ਨਹੀਂ ਕਦੋਂ ਆ ਜਾਣਾ, ਠੀਕ ਆ। ਅਤੇ ਤੁਸੀਂ ਇਹ ਨਹੀਂ ਚਾਹੋਗੇ ਕਿ ਮੈਂ ਇਹਨੂੰ ਵਧੀਆ ਤਰੀਕੇ ਨਾਲ ਜਿਉਂ ਸਕਦਾ ਸੀ ਅਤੇ ਮੈਂ ਜੇ ਥੋੜ੍ਹਾ ਜਿਹਾ ਹੈ ਨਾ ਆਪਦੇ ਆਪ 'ਤੇ ਕੰਮ ਕਰ ਲੈਂਦਾ, ਕਿਸੇ ਦੀ ਸੁਣ ਲੈਂਦਾ, ਕਿਸੇ ਸਿਆਣੇ ਦੀ ਸੁਣ ਲੈਂਦਾ ਜੋ ਮੇਰਾ ਭਲਾ ਸੋਚਦਾ। ਅੱਗੇ ਵੀ ਮੈਂ ਇੱਕ ਵੀਡੀਓ 'ਚ ਕਿਹਾ ਸੀ ਕਿ ਤੁਹਾਡੇ ਘਰ ਦੇ ਤੁਹਾਡੇ ਸਕੇ ਹੁੰਦੇ ਆ, ਠੀਕ ਆ ਨਾ। ਜੇ ਤੁਸੀਂ ਉਹਨਾਂ ਨੂੰ ਦੁਖੀ ਕਰ ਰਹੇ ਹੋ ਅਤੇ ਬਾਹਰੋਂ ਹੱਲਾਸ਼ੇਰੀਆਂ ਲੈ ਰਹੇ ਹੋ ਤਾਂ ਜੇ ਤੁਹਾਡੇ ਘਰ ਦੇ ਤੁਹਾਡੇ ਤੋਂ ਸੁਖੀ ਨਹੀਂ ਤਾਂ ਤੁਹਾਡੇ 'ਚ ਜ਼ਰੂਰ ਘਾਟ ਤਾਂ ਹੈ ਹੀ ਹੈ। ਇਹ ਨਹੀਂ ਕਿ ਉਹ ਦੂਰ ਨਹੀਂ ਹੋ ਸਕਦੀ। ਤੁਹਾਡੇ ਘਰ ਦੇ ਤੁਹਾਡੇ ਲਈ ਬੈਠੇ ਆ। ਬਹੁਤ ਕੇਸ ਨੇ ਜਿਨ੍ਹਾਂ ਵਿੱਚ ਮਾਂ ਪਿਓ ਵੀ ਮਾੜੇ ਹੁੰਦੇ ਆ, ਪਰ ਬਹੁਤ ਘੱਟ ਨੇ। ਇਸ ਕਰਕੇ ਗੱਲ ਸ਼ੁਰੂ ਹੋਈ ਸੀ ਇੰਜੋਇਮੈਂਟ ਤੋਂ, ਕਿਉਂਕਿ ਇੰਜੋਇਮੈਂਟ ਤੋਂ ਹੀ ਆਪਾਂ ਚੀਜ਼ਾਂ ਵਧਾ ਲੈਂਦੇ ਹਾਂ, ਠੀਕ ਆ। ਇਹ ਨਹੀਂ ਮੈਂ ਕਹਿ ਰਿਹਾ ਕਿ ਮੈਂ ਬਹੁਤ ਸਾਧੂ ਸੰਤ ਹਾਂ ਜਾਂ ਅਸੀਂ ਇਹ ਚੀਜ਼ਾਂ ਕੀਤੀਆਂ ਨਹੀਂ ਗੀਆਂ, ਪਰ ਸਾਰਿਆਂ ਨਾਲੋਂ ਵੱਡੀ ਦੁਨੀਆ 'ਚ ਚੀਜ਼ ਹੁੰਦੀ ਕੋਸ਼ਿਸ਼ ਕਰਨਾ, ਹੈ ਨਾ, ਕਿਸੇ ਚੀਜ਼ ਲਈ ਕੋਸ਼ਿਸ਼ ਕਰਨਾ। ਹੁਣ ਜੇ ਮੈਂ ਆਹ ਕੋਸ਼ਿਸ਼ ਕਰ ਰਿਹਾ ਤਾਂ ਮੇਰੀ ਆਦਤ ਆ ਕਿ ਮੈਂ ਸਾਰਾ ਕੁਛ ਯਾਰ ਕਰ ਲੈਣਾ ਚਾਹੀਦਾ ਆਪਾਂ ਨੂੰ ਜ਼ਿੰਦਗੀ 'ਚ ਟਰਾਈ, ਹੈ ਨਾ। ਇਹਦਾ ਮਤਲਬ ਇਹ ਨਹੀਂ ਕਿ ਉਹਨੂੰ ਕੋਈ ਆਪਣੀ ਇੱਕ ਹੋਰ ਆਦਤ ਵੀ ਆ ਵੀ ਆਪਦੇ ਹਿਸਾਬ ਨਾਲ ਹੀ ਮਤਲਬ ਕੱਢੀ ਜਾਣੇ ਆ। ਹਰ ਚੀਜ਼ ਟਰਾਈ ਕਰਨ ਦਾ ਮਤਲਬ ਇਹ ਨਹੀਂ ਕਿ ਹੁਣ ਕੋਈ ਨਸ਼ੇ ਟਰਾਈ ਕਰਨ ਲੱਗ ਜਾਓ, ਕੋਈ ਚੰਗੀ ਚੀਜ਼ ਕੁਛ, ਹੈ ਨਾ ਬਈ ਆਪਾਂ ਨੂੰ ਕੋਈ ਪਤਾ ਤਾਂ ਹੁੰਦਾ ਨਹੀਂ ਆਪਾਂ ਜ਼ਿੰਦਗੀ 'ਚ ਨਾ ਵੀ ਕਿਹੜੀ ਚੀਜ਼ 'ਚੋਂ ਨਾਂ ਵੱਡਾ ਕਰ ਜਾਣਾ। ਹਰ ਚੀਜ਼ ਲਈ ਟਰਾਈ ਕਰਨਾ ਚਾਹੀਦਾ ਵਾ, ਆਪਦੇ ਆਪ ਨੂੰ ਖੋਲ੍ਹਣਾ ਚਾਹੀਦਾ ਵਾ, ਐਕਸਪਲੋਰ ਕਰਨਾ ਚਾਹੀਦਾ ਵਾ ਕਿ ਤੁਹਾਡੇ 'ਚ ਕੀ ਕੀ ਆ। ਫੇਲ ਹੋ ਜਾਓਗੇ, ਹੋਰ ਕੀ ਹੋ ਜਾਊਗਾ, ਵੱਧ ਤੋਂ ਵੱਧ ਕੀ ਹੋ ਜਾਊਗਾ ਕਿ ਚਾਰ ਲੋਕਾਂ ਨੂੰ ਗੱਲਾਂ ਕਰਨ ਨੂੰ ਮਿਲ ਜਾਣਗੀਆਂ, ਕਰ ਲੈਣ ਦਿਓ। ਪਰ ਤੁਸੀਂ ਤਾਂ ਚਾਰ ਗੱਲਾਂ ਕਰਨ ਦੇ ਚੱਕਰ 'ਚ ਤੁਸੀਂ ਆਪਦੇ ਆਪ ਨੂੰ ਰੋਕਿਆ ਤਾਂ ਨਹੀਂ ਨਾ। ਕੋਸ਼ਿਸ਼ ਸਾਰਿਆਂ ਨਾਲੋਂ ਵੱਡੀ ਚੀਜ਼ ਹੁੰਦੀ ਆ, ਤੁਸੀਂ ਆਪਦੀ ਕਰਦੇ ਰਹੋ, ਠੀਕ ਆ ਨਾ, ਕਿਤੇ ਨਾ ਕਿਤੇ ਬੂਰ ਪੈ ਹੀ ਜਾਂਦਾ। ਜੇ ਚਾਰ ਉਸ ਨੂੰ ਨਹੀਂ ਵਧੀਆ ਕਹਿ ਰਹੇ ਤਾਂ ਹੋਰ ਬਹੁਤ ਮਿਲ ਜਾਣਗੇ। ਇਹ ਇੰਟਰਨੈਟ ਦੀ ਦੁਨੀਆ ਹੀ ਇੱਦਾਂ ਦੀ ਆ, ਚੰਗੇ ਬੰਦੇ ਚੰਗਿਆਂ ਨੂੰ ਲੱਭ ਲੈਂਦੇ ਆ, ਮਾੜੇ ਮਾੜਿਆਂ ਨੂੰ ਲੱਭ ਲੈਂਦੇ, ਇਹ ਵੀ ਹੋ ਜਾਂਦਾ। ਆਪਾਂ ਮੇਰੀ ਕੋਸ਼ਿਸ਼ ਆ ਕਿ ਜੇ ਮੈਂ ਚੀਜ਼ ਸ਼ੁਰੂ ਕੀਤੀ ਆ ਤਾਂ ਕੁਛ ਚੰਗੇ ਲੋਕ ਨਾਲ ਜੁੜੀਏ, ਹੈ ਨਾ, ਅਤੇ ਮਾੜੇ ਤਾਂ ਫਿਰ ਬਹੁਤ ਸਾਰੀਆਂ ਹੋਰ ਹੈਗੀਆਂ ਨੇ ਵੀਡੀਓਜ਼ ਜਾਂ ਭਰਿਆ ਪਿਆ ਨੈੱਟ ਸਾਰਾ ਇੱਕ ਦੂਜੇ ਨੂੰ ਗਾਲਾਂ ਕੱਢਣ ਨੂੰ ਲੈ ਕੇ, ਸਾਰਾ ਕੁਛ ਕਰਨ ਨੂੰ ਲੈ ਕੇ। ਜੇ ਆਪਾਂ ਇੱਥੇ ਜੁੜੇ ਹਾਂ ਤਾਂ ਥੋੜ੍ਹੇ ਵਿਚਾਰ ਵਟਾਂਦਰੇ ਕਰੀਏ, ਕੋਈ ਚੰਗੀਆਂ ਚੀਜ਼ਾਂ ਵੰਡੀਏ, ਕੁਛ ਚੰਗੀਆਂ ਚੀਜ਼ਾਂ ਤੁਹਾਡੇ ਤੋਂ ਲਈਏ। ਮੇਰੀ ਤਾਂ ਇਹੀ ਕੋਸ਼ਿਸ਼ ਆ। ਅਤੇ ਕੁਛ ਜਿਹੜੀਆਂ ਖਾਲੀ ਥਾਵਾਂ ਸਾਡੇ ਵਿੱਚ ਨੇ ਅਸੀਂ ਉਹ ਭਰੀਏ, ਕੁਛ ਜੋ ਤੁਹਾਨੂੰ ਸਾਡੇ ਤੋਂ ਚਾਹੀਦੀਆਂ ਹੋਈਆਂ, ਸਾਡੇ ਤੋਂ ਮੁਰਾਦ ਹੋਰ ਬਹੁਤ ਮੇਰੇ ਵੀਰ ਭਰਾ ਜਿਹੜੇ ਇਸ ਚੈਨਲ 'ਤੇ ਆਉਣਗੇ, ਆਪਾਂ ਸਾਰੇ ਰਲ ਮਿਲ ਕੇ ਹੈ ਨਾ ਕੋਸ਼ਿਸ਼ ਕਰੀਏ। ਤਾਂ ਹੁਣ ਬਹੁਤ ਸਾਰੇ ਸੈਂਟਰ ਭਰੇ ਪਏ ਨੇ। ਹੁਣ ਮੇਰਾ ਇੱਕ ਬਹੁਤ ਖਾਸ ਯਾਰ ਦੋਸਤ ਸੀਗਾ, ਕੁਛ ਟਾਈਮ ਤੋਂ ਖਾਸ ਨਹੀਂ ਰਿਹਾ ਕਿਉਂਕਿ ਉਹਨੇ ਮੈਨੂੰ ਮਿਲਣਾ ਜੁਲਣਾ ਬੰਦ ਕਰਤਾ ਸੀ। ਮੈਂ ਥੋੜ੍ਹਾ ਜਿਹਾ ਆਪਦਾ ਇੱਧਰ ਲਾਅ 'ਚ ਬਿਜ਼ੀ ਸੀ, ਉਹ ਪੁਲਿਸ ਦੇ ਵਿੱਚ ਸੀਗਾ, ਪਰ ਉਹਦਾ ਸਡਨ ਡਿਮਾਈਸ ਹੋ ਗਿਆ। ਮੈਨੂੰ ਬਾਅਦ 'ਚ ਪਤਾ ਲੱਗਿਆ ਕਿ ਉਹ ਇੰਨਾ ਕੁ ਜ਼ਿਆਦਾ ਐਡਿਕਟ ਹੋ ਚੁੱਕਿਆ ਸੀਗਾ ਕਿ ਫਿਰ ਆਪਦੇ ਆਪ 'ਤੇ ਕਈ ਵਾਰ ਐਂ ਵੀ ਹੁੰਦਾ ਕਿ ਸ਼ਾਇਦ ਮੈਂ ਉਹਨੂੰ, ਹੈ ਨਾ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤਾਂ। ਪਰ ਉਹੀ ਆ ਨਾ, ਬੰਦਾ ਉਹ ਚੀਜ਼ਾਂ ਕਰਨ ਵੇਲੇ ਨਹੀਂ ਸੋਚਦਾ ਕਿ ਮੇਰੇ ਨਾਲ ਇਹ ਚੀਜ਼ਾਂ ਹੋਣੀਆਂ ਨੇ। ਮੈਨੂੰ ਆਪ ਬਹੁਤ ਸ਼ੌਕ ਲੱਗਿਆ ਜਦੋਂ ਤੁਹਾਡੇ ਇੰਨੀ ਨੇੜੇ ਕੋਈ ਗੱਲਬਾਤ ਹੁੰਦੀ ਹੈ ਨਾ, ਤਾਂ ਫਿਰ ਉਹ ਚੀਜ਼ ਸ਼ੌਕਿੰਗ ਹੋ ਜਾਂਦੀ ਹੈ ਕਿ ਯਾਰ ਆਪਾਂ ਇਹ ਨੈੱਟ 'ਤੇ ਸੁਣਦੇ ਸੀ ਵੀ ਉਹ ਕਿਸੇ ਹੋਰ ਨਾਲ ਹੋ ਗਈ, ਇਹ ਹੁਣ ਘਰਾਂ 'ਚ ਵੜ ਗਈ ਇਹ ਚੀਜ਼।
ਜੇ ਅੱਜ ਮੈਂ ਦਾਰੂ ਪੀ ਰਿਹਾ ਅਤੇ ਮੈਂ ਉਹਦੀ ਕੋਈ ਹੱਦ ਨਹੀਂ ਬੰਨ੍ਹ ਰਿਹਾ ਵੀ ਉਹਨੂੰ ਹੈ ਨਾ, ਅਤੇ ਇਹਦਾ ਮਤਲਬ ਇਹ ਨਹੀਂ ਗਾ ਕਿ ਮੈਨੂੰ ਕੁਛ ਹੋਣਾ ਹੀ ਨਹੀਂ। ਕਈ ਇਸ ਚੀਜ਼ ਨੂੰ ਨਾ ਉਹ ਗ- ਉਸ ਪਾਸੇ ਵੀ ਬੜਾ ਲੈ ਕੇ ਜਾਂਦੇ ਆ ਕਿ ਮੌਤ ਤਾਂ ਇੱਕ ਦਿਨ ਆ ਹੀ ਜਾਣੀ ਆ, ਅਤੇ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਮੌਤ ਵੱਲ ਆਪਾਂ ਭੱਜਣਾ। ਤੁਹਾਡੇ ਐਕਸ਼ਨਸ ਕੀ ਕਹਿੰਦੇ ਨੇ, ਤੁਹਾਡੀ ਕੋਸ਼ਿਸ਼ ਕੀ ਕਹਿੰਦੀ ਹੈ, ਤੁਸੀਂ ਆਪਦੀ ਜ਼ਿੰਦਗੀ ਨੂੰ ਬਿਹਤਰ ਕਰਨ ਦੀ ਕੋਸ਼ਿਸ਼ ਕਰਨਾ ਚਾਹੁੰਦੇ ਹੋ ਜਾਂ ਨਹੀਂ ਕਰਨਾ ਚਾਹੁੰਦੇ, ਇਹ ਮਾਇਨੇ ਰੱਖਦੀ ਹੈ। ਤੁਹਾਡੇ ਨਾਲ ਜੋ ਹੋਰ ਤੁਹਾਡੇ ਨਾਲ ਜੋ ਚੰਗਾ ਮਾੜਾ ਹੋਣਾ ਉਹ ਤਾਂ ਹੋਣਾ ਹੀ ਹੋਣਾ, ਉਹ 'ਤੇ ਤੁਹਾਡਾ ਵੱਸ ਨਹੀਂ ਗਾ। ਤੁਹਾਡੇ 'ਤੇ ਵੱਸ ਕੀ ਹੈ, ਤੁਹਾਡੀ ਕੋਸ਼ਿਸ਼ ਕਿੱਦਾਂ ਦੀ ਹੈ। ਮਾੜੇ ਨੂੰ ਭੁਲਾ ਕੇ ਚੰਗੇ ਵੱਲ ਜਾਣਾ, ਦੁਬਾਰਾ ਖੜ੍ਹੇ ਹੋਣਾ, ਇਹ ਚੀਜ਼ਾਂ ਤੁਹਾਡੇ ਵੱਸ 'ਚ ਨੇ। ਇਹ ਤੁਹਾਡੀ ਕੋਸ਼ਿਸ਼ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣੀ ਚਾਹੀਦੀ ਕਿ ਜੇ ਮੇਰੇ ਨਾਲ ਇੰਨਾ ਧੱਕਾ ਹੋ ਰਿਹਾ ਵਾ ਅਤੇ ਬਸ ਵੀ ਮੈਨੂੰ ਖੁੱਲ੍ਹੀ ਛੁੱਟੀ ਆ ਵੀ ਹੁਣ ਮੈਂ ਆਹ ਚੀਜ਼ ਕਰ ਸਕਦਾ, ਮੈਂ ਉਹ ਗਲਤ ਚੀਜ਼ ਵੀ ਕਰ ਸਕਦਾ। ਇਹ ਚੀਜ਼ਾਂ ਸਭ ਨਾਲ ਹੋਈਆਂ ਨੇ, ਸਾਡੇ ਨਾਲ ਵੀ ਹੋਈਆਂ ਨੇ। ਪਰ ਆਪਾਂ ਆਪਦੇ ਆਪ ਨੂੰ ਜ਼ਿੰਦਗੀ ਦੇ ਵਿੱਚ ਤੁਸੀਂ ਕੁਛ ਆਪਦੇ ਆਪ ਨੂੰ ਸੁਧਾਰਦੇ ਰਹੋ, ਹੈ ਨਾ, ਹਰ ਸੈਕਿੰਡ ਦੇ ਨਾਲ ਸੁਧਾਰਦੇ ਰਹੋ। ਜੇ ਪੰਜ ਮਿੰਟ ਪਹਿਲਾਂ ਮੇਰੇ ਕੋਈ ਮੇਰੇ ਤੋਂ ਗਲਤੀ ਹੋਈ ਆ ਤਾਂ ਪ- ਅਗਲੇ ਪੰਜਾਂ ਦੇ ਮਿੰਟਾਂ ਦੇ ਵਿੱਚ ਮੈਂ ਉਹਨੂੰ ਰੀਅਲਾਈਜ਼ ਕਰਕੇ ਇਹ ਆਪਦੇ ਆਪ ਨੂੰ ਕਹਿਣਾ ਕਿ ਮੈਂ ਅੱਗੇ ਤੋਂ ਇਹ ਚੀਜ਼ ਨਹੀਂ ਕਰਨੀ। ਇਹੀ ਜ਼ਿੰਦਗੀ ਦੀ ਗਰੋਥ ਹੁੰਦੀ ਹੈ ਨਾ। ਫੇਰ ਹੀ ਤੁਹਾਨੂੰ ਜ਼ਿੰਦਗੀ ਦਾ ਪਤਾ ਲੱਗੂਗਾ। ਜੇ ਆਪਾਂ ਉੱਥੇ ਹੀ ਖੜ੍ਹੇ ਰਹੇ ਕਿ ਬਸ ਵੀ ਮੇਰੇ ਲਈ ਵੀ ਆਹੀ ਚੀਜ਼ ਚੰਗੀ ਹੈ ਅਤੇ ਆਹੀ ਚੀਜ਼ ਮਾੜੀ ਹੈ ਅਤੇ ਮੈਂ ਇੱਦਾਂ ਹੀ ਰਹਿਣਾ, ਤਾਂ ਫਿਰ ਤਾਂ ਤੁਸੀਂ ਜ਼ਿੰਦਗੀ 'ਚ ਨਾ ਕੁਛ ਸਿੱਖ ਸਕਦੇ ਹੋ, ਨਾ ਕੁਛ ਲੱਭ ਸਕਦੇ ਹੋ, ਨਾ ਕੁਛ ਤੁਹਾਨੂੰ ਰੱਬ ਵੀ। ਜਦੋਂ ਆਪਾਂ ਲੱਭਣ ਜਾਂਦੇ ਹਾਂ ਨਾ, ਜਦੋਂ ਬਹੁਤ ਸਾਰੀਆਂ ਚੀਜ਼ਾਂ ਲੱਭਦੇ ਹਾਂ, ਖਜ਼ਾਨਾ ਇੱਦਾਂ ਹੀ ਨਹੀਂ ਮਿਲਦਾ, ਖਜ਼ਾਨਾ ਲੁਕਿਆ ਹੀ ਹੁੰਦਾ ਨਾ। ਆਪਾਂ ਕੁਛ ਹੋਰ ਲੱਭਣ ਜਾਂਦੇ ਹਾਂ, ਆਪਾਂ ਨੂੰ ਖਜ਼ਾਨਾ ਮਿਲ ਜਾਂਦਾ, ਠੀਕ ਆ ਨਾ। ਆਪਾਂ ਜਦੋਂ ਲੱਭਦੇ ਰਹਿੰਦੇ ਹਾਂ ਆਪਦੇ ਆਪ ਨੂੰ, ਦੁਨੀਆ 'ਚ ਹੋਰ ਚੀਜ਼ਾਂ ਨੂੰ, ਤਾਂ ਆਪਾਂ ਨੂੰ ਰੱਬ ਵੀ ਲੱਭ ਜਾਂਦਾ। ਜਦੋਂ ਆਪਾਂ ਲੱਭਣ ਦੀ ਕੋਸ਼ਿਸ਼ ਹੀ ਨਹੀਂ ਕਰਨੀ, ਸਿੱਖਣ ਦੀ ਕੋਸ਼ਿਸ਼ ਹੀ ਨਹੀਂ ਕਰਨੀ, ਤਾਂ ਆਪਾਂ ਨੂੰ ਆਪਦਾ ਆਪ ਵੀ ਨਹੀਂ ਮਿਲਦਾ ਵੀ ਅਸੀਂ ਕੀ ਹਾਂ। ਤੁਹਾਨੂੰ ਘੱਟੋ ਘੱਟ ਆਪਦੇ ਬਾਰੇ ਤਾਂ ਪਤਾ ਹੋਵੇ, ਮੇਰੀਆਂ ਚੰਗੀਆਂ ਚੀਜ਼ਾਂ, ਮੇਰੀਆਂ ਮਾੜੀਆਂ ਚੀਜ਼ਾਂ, ਮੇਰੀ ਖੁਸ਼ੀ ਗਮੀ ਕਿਹੜੀ ਗੱਲ ਤੋਂ ਆ, ਠੀਕ ਆ। ਜਦੋਂ ਤੁਹਾਨੂੰ ਆਪਦੇ ਬਾਰੇ ਸਭ ਪਤਾ ਵਾ, ਤੁਹਾਡਾ ਆਪਦੇ ਆਪ 'ਤੇ ਕੰਟਰੋਲ ਹੈਗਾ ਵਾ। ਕੋ ਔਖਾ ਹੁੰਦਾ ਕੰਟਰੋਲ, ਹਰ ਬੰਦਾ ਨਹੀਂ ਕਰ ਸਕਦਾ ਨਾ, ਬਹੁਤ ਬੰਦਿਆਂ ਤੋਂ ਨਹੀਂ ਹੁੰਦਾ, ਪਰ ਬਹੁਤ ਚੀਜ਼ਾਂ ਨੇ ਜਿਨ੍ਹਾਂ ਤੋਂ ਤੁਸੀਂ ਸਿੱਖ ਕੇ, ਹੋਰ ਬਹੁਤ ਇੱਥੇ ਵੀਡੀਓ ਪਈਆਂ ਹੋਣਗੀਆਂ ਜਾਂ ਕੋਈ ਤੁਹਾਡੇ ਆਸ-ਪਾਸ ਸਿਆਣਾ ਹੋਊਗਾ, ਠੀਕ ਆ। ਡਿਸਿਪਲਨ 'ਚ ਰਹਿਣ ਦੀ ਕੋਸ਼ਿਸ਼ ਕਰੋ, ਉਹਦੇ ਨਾਲ ਤੁਹਾਡਾ ਮਨ 'ਤੇ ਬੜਾ ਕਾਬੂ ਆਉਂਦਾ। ਮੈਡੀਟੇਸ਼ਨ ਨਾਲ ਤੁਹਾਡਾ ਮਨ 'ਤੇ ਬੜਾ ਕਾਬੂ ਆਉਂਦਾ। ਜਦੋਂ ਤੁਹਾਡਾ ਮਨ 'ਤੇ ਕਾਬੂ ਆ ਗਿਆ, ਫਿਰ ਤੁਸੀਂ ਆਪਦੀਆਂ ਆਦਤਾਂ ਵੀ ਛੱਡ ਸਕੋਗੇ ਅਤੇ ਥੋੜ੍ਹਾ ਜਿਹਾ ਜ਼ਿੰਦਗੀ ਨੂੰ ਬਿਹਤਰ ਵੀ ਬਣਾ ਸਕੋਗੇ। ਇਸ ਕਰਕੇ ਇੱਕੋ ਜ਼ਿੰਦਗੀ ਨੂੰ ਖਰਾਬ ਨਾ ਕਰੋ, ਠੀਕ ਹੈ। ਇੰਜੋਏ ਕਰੋ, ਇੰਜੋਏ ਕਰਨਾ ਚਾਹੀਦਾ ਵਾ, ਪਰ ਉਸਦਾ ਮਤਲਬ ਇੱਦਾਂ ਨਹੀਂ ਕੱਢ ਲੈਣਾ ਚਾਹੀਦਾ ਕਿ ਅਸੀਂ ਹੁਣ ਵੀ ਸਾਰਾ ਦਿਨ ਪੀ ਕੇ ਹੀ ਉਹਨੂੰ ਇੰਜੋਏ ਕਰਨਾ ਨਾ।